ਆਪਾਂ ਜੀ ਯਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਔਰ ਲਾਈਵ ਤਸਵੀਰਾਂ ਇਸ ਵੇਲੇ ਤੁਸੀਂ ਫਿਰ ਦੇਖ ਰਹੇ ਹੋ ਕਿ ਲਾਈਵ ਤਸਵੀਰਾਂ ਜਿਹੜੇ ਇਸ ਟਾਈਮ ਦੇ ਗਮਸਾ ਐਕਸਪੋ ਦੇ ਸ਼ਾਰਟਸ ਤੁਸੀਂ ਦੇਖ ਸਕਦੇ ਹੋ ਕਿ ਗਮਸਾ ਐਕਸਪੋ ਦੇ ਵਿੱਚ ਤੀਸਰੇ ਦਿਨ 'ਚ ਪਹੁੰਚੀ। ਗਮਸਾ ਐਕਸਪੋ ਦੇ ਵਿੱਚ ਜਿਹੜਾ ਫੁੱਟਫਾਲ ਜਿਹੜਾ ਹੈ, ਉਹ ਐਂ ਲੱਗ ਰਿਹਾ ਕਿ ਇੱਕ ਕੁੰਭ ਦੇ ਮੇਲੇ ਦੇ ਵਿੱਚ ਲੋਕ ਪਹੁੰਚੇ ਆ ਦਰਸ਼ਨ ਕਰਨ। ਸੋ ਉਦਾਂ ਦਾ ਹੀ ਮਾਹੌਲ ਇੱਥੇ ਵੀ ਨਜ਼ਰ ਆ ਰਿਹਾ ਕਿ ਕਿੱਦਾਂ ਮਸ਼ੀਨਰੀ ਟੈਕਨੋਲੋਜੀ ਨਾਲ ਅਪਡੇਟ ਹੋਣ ਲਈ ਲੋਕ ਪਹੁੰਚੇ ਆ, ਲੋਕਾਂ 'ਚ ਕਿੰਨਾ ਟਰਸਟ ਹੈ, ਕਿ ਕਿੱਦਾਂ ਲੋਕਾਂ ਦੇ ਵਿੱਚ ਅਸੀਂ ਜਿਹੜਾ ਮਿਲਣਾ ਹੈ, ਗੱਲਬਾਤ ਕਰਨੀ ਹੈ, ਕੀ ਕੀ ਨਵੀਆਂ ਚੀਜ਼ਾਂ ਆਈਆਂ। ਸੋ ਗੱਲਬਾਤ ਕਰਦੇ ਹਾਂ nav pankaj ਕ੍ਰੀਏਸ਼ਨ ਦੇ ਸਟਾਲ ਤੋਂ ਇਸ ਟਾਈਮ ਅਮਿਤ ਜੀ ਨਾਲ। ਸਰ, ਨਮਸਕਾਰ।
ਸਾਹਿਬ ਜੀ, ਨਮਸਕਾਰ ਜੀ।
ਸਰ, ਅ, ਅਮਿਤ ਜੀ, ਅੱਜ ਤੀਸਰੇ ਦਿਨ ਚ ਪਹੁੰਚ ਚੁੱਕੀ ਹੈ ਪ੍ਰਦਰਸ਼ਨੀ।
ਜੀ ਸਾਹਿਬ।
ਸੋ ਲੋਕਾਂ ਦਾ ਫੁੱਟਫਾਲ ਦੇਖਣ ਹੀ ਨਹੀਂ ਬੰਦਾ, ਮਤਲਬ ਬੰਦਾ ਐਂ ਲੱਗਦਾ ਕਿ ਇੱਕ ਨੂੰ ਫੜੇ ਤੇ ਦੂਸਰਾ ਨਾ ਜੁੜ ਜਾਏ।
ਜੀ ਸਾਹਿਬ।
ਤੋ ਮੈਂ ਇਹ ਪੁੱਛਣਾ ਚਾਹ ਰਿਹਾ ਕਿ ਲੋਕ ਕਿੱਦਾਂ ਦੀਆਂ ਚੀਜ਼ਾਂ ਕੀ ਕੀ ਆ ਕੇ ਡਿਮਾਂਡ ਕਰ ਰਹੇ ਨੇ?
ਸਰ, ਇੱਦਾਂ ਨਿਊ ਟੈਕਨੋਲੋਜੀ, ਜਿਹੜੀਆਂ ਨਵੀਆਂ ਚੀਜ਼ਾਂ ਪ੍ਰੈਜ਼ੈਂਟ ਕੀਤੀਆਂ, ਲੋਕੀ ਉਹ 'ਚ ਇੰਟਰਸਟ ਦਿਖਾ ਰਹੇ ਆ ਔਰ ਬਾਜ਼ਾਰ 'ਚ ਰਿਸਪੌਂਸ ਅੱਛਾ ਮਾਰਕੀਟ ਦਾ, ਤੇ ਅਸੀਂ ਹੋਪ ਕਰ ਰਹੇ ਹਾਂ ਕਿ ਆਉਣ ਵਾਲੇ ਟਾਈਮ ਸਾਨੂੰ ਬਹੁਤ ਅੱਛਾ ਬਿਜ਼ਨਸ ਮਿਲਣ ਵਾਲਾ ਹੈ।
ਜੀ। ਹੂੰ ਸੋ ਇਹਨੂੰ ਇਹ ਵੀ ਸਮਝਿਆ ਜਾਏ ਕਿ ਜਿਹੜਾ ਮਸ਼ੀਨਰੀ ਦਾ ਯੁੱਗ ਹੈ, ਉਹ ਕਮਬੈਕ ਕਰ ਗਿਆ ਜਿਹੜਾ ਆਪਾਂ ਨੂੰ ਲੱਗ ਰਿਹਾ ਸੀ ਕਿ
ਮਸ਼ੀਨਰੀ ਦਾ ਬਜਾਏ- ਬਗੈਰ ਮਸ਼ੀਨਰੀ ਦੇ ਤਾਂ ਬਹੁਤ ਕੰਮ ਹੋ ਹੀ ਨਹੀਂ ਸਕਦਾ, ਕਿਉਂਕਿ ਕੰਮ ਟੈਕਨੀਕਲ ਹੋ ਗਿਆ। ਵਿਦਆਊਟ ਟੈਕਨੋਲੋਜੀ, ਵਿਦਆਊਟ ਪੋਸੀਬਲ ਹੀ ਨਹੀਂ ਹੈ ਚੀਜ਼ਾਂ ਜੋ ਅੱਜਕੱਲ੍ਹ ਹੋ ਰਹੀਆਂ।
ਜੀ
ਤੇ ਮਸ਼ੀਨਰੀ ਦਾ ਯੁੱਗ ਰਹੇਗਾ ਔਰ ਇਹਨੂੰ ਫੋਲੋ ਕਰਨਾ ਹੀ ਪਏਗਾ ਇੰਡਸਟਰੀ ਨੂੰ, ਔਰ ਇੰਡਸਟਰੀ ਕਰ ਰਹੀ ਹੈ ਔਰ ਲੋਕ ਫੁੱਲ ਫਲੈਜ 'ਚ ਇੰਟਰਸਟ ਲੈ ਰਹੇ ਹੈ।
ਜੀ ਸਰ, ਕੁਝ ਸਮਾਂ ਪਹਿਲਾਂ ਅਸੀਂ ਦੇਖਦੇ ਸੀਗੇ, ਸਾਲ ਦੋ ਸਾਲ ਪਿੱਛੇ ਨਜ਼ਰ ਦੌੜਾਈਏ ਤੇ ਮਾਸ ਪ੍ਰੋਡਕਸ਼ਨ 'ਚ ਜ਼ਿਆਦਾ ਸੀਗੇ।
ਜੀ।
ਹੁਣ ਅ, ਜਿਹੜਾ ਟ੍ਰੈਂਡ ਹੈ, ਉਹ ਕਿਹੜਾ ਹੈ?
ਮਾਸ ਮਾਸ ਪ੍ਰੋਡਕਸ਼ਨ ਦਾ ਟ੍ਰੈਂਡ ਤਾਂ ਰਹੇਗਾ, ਕੁਆਲਿਟੀ ਵਿਦ ਕੁਆਂਟੀਟੀ, ਬਹੁਤ concept will running parallel.
ਪਰ ਤੁਹਾਡੇ ਵਰਗੇ ਭਰਾ ਹੀ ਦੱਸਦੇ ਆ ਕਿ ਜਾਂ ਤਾਂ ਫੈਸ਼ਨ ਬਣਾ ਲਓ ਜਾਂ ਮਾਸ ਪ੍ਰੋਡਕਸ਼ਨ ਕਰ ਲਓ, ਦੋਨੋਂ ਇਕੱਠੀਆਂ ਨਹੀਂ ਹੁੰਦੀਆਂ।
ਸਾਹਿਬ ਜੀ, ਇੱਦਾਂ ਵੈ, ਕੰਪੀਟੀਸ਼ਨ ਲੜਨਾ ਹੈ, ਪ੍ਰਾਈਸ ਵੀ ਮੈਨੇਜ ਕਰਨਾ ਹੈ, ਕਰਨਾ ਹੈ, ਦੋਨੋਂ ਹੀ ਕੰਮ ਕਰਨੇ ਪੈਣਗੇ।
ਹੂੰ ਸੋ
ਹਾਂ, ਜਿਹੜਾ ਦੋਨੋਂ ਕਰੇਗਾ ਉਹ ਜਿੱਤੇਗਾ। ਕੰਪੀਟੀਸ਼ਨ ਦਾ ਦੌਰ ਹੈ, ਦੋਨੋਂ ਚੀਜ਼ਾਂ ਪੈਰਲਲ ਹੀ ਰਹਿਣਗੀਆਂ।
ਸੋ nav pankaj ਨੂੰ ਕਿਸ ਚੀਜ਼ ਦਾ ਸਭ ਤੋਂ ਜ਼ਿਆਦਾ ਰਿਸਪਾਂਸ ਮਿਲ ਰਿਹਾ?
ਸਾਨੂੰ ਸਾਡੀ ਸਰਵਿਸ ਦਾ ਰਿਸਪੌਂਸ ਹੈ ਜੀ, ਜਿਹੜੀ ਅਸੀਂ ਸੇਵਾ ਕਰਦੇ ਹਾਂ ਚੌਵੀ ਬਾਈ ਸੱਤ ਸਾਰੀ ਇੰਡਸਟਰੀ ਦੀ।
ਜੀ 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 ਉਹ ਜਿਹੜੇ ਗੁਲਾਬ ਜਾਮੁਨਾਂ ਖਲਵਾਉਂਦੇ ਹੋ ਇੱਥੇ, ਪ- ਪਕੌੜੇ ਖਵਾਉਂਦੇ ਆ?
ਨਹੀਂ, ਗੁਲਾ ਗੁਲਾਬ ਜਾਮਨ ਪਕੌੜੇ ਨਹੀਂ ਸਾਹਿਬ ਜੀ, ਜਿਹੜੇ ਅਸੀਂ ਡੈਡੀਕੇਸ਼ਨ ਨਾਲ ਤੁਹਾਡੀ ਆਫਟਰ ਸੇਲ ਸੋਲਵ ਕਰਦੇ ਆ, ਉਹ ਕੰਮ ਕਰਦੇ ਆ।
ਮੈਨੂੰ ਲੱਗਿਆ ਜਿਹੜਾ ਐਗਜ਼ੀਬਿਸ਼ਨ 'ਚ ਤੁਸੀਂ ਉਹ ਅ, ਪਨੀਰ ਦੇ ਪਕੌੜੇ ਖਾਂਦੇ ਹੋ।
ਗੁਲਾਬ ਨਹੀਂ, ਨਹੀਂ, ਨਹੀਂ ਸਰ, ਉਹ ਉਹ ਤਾਂ ਬਾਈ ਪ੍ਰੋਡਕਟ ਹੈ ਜੀ।
ਉਹ ਅੱਛਾ, ਬਾਈ ਪ੍ਰੋਡਕਟ ਹੈ। ਅੱਛਾ, ਮੈਨੂੰ ਲੱਗਿਆ ਸਰਵਿਸ ਉਹਦੀ ਗੱਲ ਕਰ ਰਹੇ ਹੋ।
ਉਹ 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 ਜਦੋਂ ਤੁਸੀਂ ਵੋਈ ਤੁਸੀਂ ਸਾਨੂੰ ਜਦੋਂ ਤੁਸੀਂ ਵਪਾਰ ਦੇਣਾ ਹੈ ਤੇ ਜਦੋਂ ਤੁਸੀਂ ਸਾਡੇ ਘਰ ਆਣਾ ਹੈ, ਸਾਨੂੰ ਤੁਹਾਡੀ ਸੇਵਾ ਕਰਨਾ ਮੈਂਡੇਟਰੀ ਹੈ।
ਜੀ ਬਿਲਕੁਲ।
ਹਾਂ, ਉਹ ਇਹ- ਇਹਦੇ ਨਾਲ ਐਗਜ਼ੀਬਿਸ਼ਨ ਦਾ ਕੋਈ ਲੈਣ ਦੇਣ ਨਹੀਂ।
ਨਹੀਂ ਨਹੀਂ, ਮੈਨੂੰ ਲੱਗਿਆ ਕਿ ਤਾਂ ਕਰਕੇ ਤੁਸੀਂ ਕਹਿ ਰਹੇ ਜ਼ਿਆਦਾ ਸਰਵਿਸ ਦਾ ਜ਼ਿਆਦਾ ਇੰਟਰਸਟ।
ਦੇਖੋ, ਐਜ਼ੰਪਸ਼ਨਸ ਤੁਹਾਡੇ ਮਨ ਦੀਆਂ, ਜਿੱਦਾਂ ਮਰਜ਼ੀ ਉਹਨੂੰ ਪ੍ਰਜ਼ਿਊਮ ਕਰੋ।
ਆਹੋ, ਉਹ ਅਸੀਂ ਬ੍ਰਾਹਮਣ ਹੈ ਨਾ, ਸਾਡਾ ਖਾਣ ਪੀਣ ਵਾਲਾ, ਉਹ ਕਹਿੰਦੇ ਸੀ ਦੋ ਜਮਾ ਦੋ ਕੀ ਹੁੰਦਾ? ਉਹ ਕਹਿੰਦਾ ਦੋ ਰੋਟੀਆਂ। ਉਹੀ ਵਾਲਾ ਹਾਲ ਹੈ ਜੀ।
ਚਲੋ ਠੀਕ ਹੈ ਸਾਹਿਬ ਜੀ, ਤੁਹਾਡੇ ਭਾਵ ਹੈ ਬਹੁਤ ਅੱਛੇ।
ਜੀ, ਤੋ ਅ, ਕੀ ਅ, ਜਿਹੜੀ ਤੁਸੀਂ ਇੰਨੀ ਸਾਰੀ ਮਸ਼ੀਨਰੀ ਡਿਸਪਲੇ ਕੀਤੀ, ਤਾਂ ਸਭ ਤੋਂ ਜ਼ਿਆਦਾ ਕਿਸ ਚੀਜ਼ ਦਾ ਫੀਡਬੈਕ ਅੱਛਾ ਮਿਲ ਰਿਹਾ ਹੈ?
ਹਾਂਜੀ। ਐਮਬ੍ਰੋਇਡਰੀ ਮਸ਼ੀਨ, ਹੈਂਡ ਵਰਕ ਵਾਲੇ ਜਿਹੜੇ ਮੋਤੀ ਵਾਲੀ ਮਸ਼ੀਨਾਂ ਦੇ ਡਿਜ਼ਾਈਨਿੰਗ ਹੈ, ਹੈਂਡ ਵਰਕ 'ਚ ਲੋਕ ਬਹੁਤ ਇੰਟਰਸਟਿਡ ਨੇ।
ਜੀ ਜੀ
ਅਪਕਮਿੰਗ ਜਿਹੜਾ ਸੀਜ਼ਨ ਹੈ ਹੈਂਡ ਵਰਕ ਐਮਬ੍ਰੋਇਡਰੀ ਦਾ ਹੈ, ਹਾਂ, ਔਰ ਸਾਰੀ ਇੰਡਸਟਰੀ ਉਹਦੇ ਵੱਲ ਚੱਲ ਰਹੀ ਹੈ
ਜੀ। ਸਰ, ਉਹ ਇੱਕ ਕਹਾਵਤ ਸੁਣੀ ਸੀ, "Half information is always dangerous."
ਜੀ।
ਹੁਣ ਸਾਡੇ ਲਈ ਤਾਂ ਅਸੀਂ ਸਾਡੇ ਲਈ ਤਾਂ ਇਹ ਦੂਰ ਕੇ ਢੋਰ ਸੁਹਾਵਣਾ ਹੀ ਹੈ, ਕਿਉਂਕਿ ਹਰ ਵਾਰੀ ਬਾਹਰੋਂ ਸਾਨੂੰ ਇੱਕੋ ਤਰ੍ਹਾਂ ਦੀ ਮਸ਼ੀਨ ਲਾਉਂਦੇ ਆ, ਅਸੀਂ ਦੇਖਦੇ ਆ ਬਾਊ ਹਰ ਵਾਰੀ ਉਹੀ ਮਸ਼ੀਨ ਦਿਖਾਉਂਦਾ ਹੈ, ਉਹੀ ਚੀਜ਼ ਸਾਨੂੰ ਦੱਸ ਦਿੰਦਾ ਸਾਨੂੰ।
ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ। ਨਹੀਂ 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 ਨਹੀਂ, ਸਭ ਕੁਝ ਨਵਾਂ ਹੈ, ਸਭ ਕੁਝ ਨਵਾਂ, ਸਭ ਕੁਝ ਨਵਾਂ, ਕੋਈ ਚੀਜ਼ ਪੁਰਾਣੀ ਨਹੀਂ। ਹਾਂ, ਸਿਰਫ ਬਹੁਤ ਪੁਰਾਣਾ ਹੈ, ਬਾਕੀ ਸਭ ਨਵਾਂ ਹੈ।
ਓਕੇ, ਤੇ ਇਹਦੇ ਵਿੱਚ ਇਸ ਵਾਰ ਦੀ ਨਹੀਂ ਨਹੀਂ, ਬਾਊ ਦਾ ਵੀ ਹਰ ਦਿਨ ਨਵਾਂ ਜੀਵਨ ਹੁੰਦਾ ਹੈ ਔਰ ਨਵੀਂ ਸਿੱਖ ਦੇ ਨਾਲ ਹੁੰਦਾ ਹੈ।
ਜੀ ਸਾਹਿਬ ਜੀ,
ਜੋ ਇਹ ਵੀ ਸਾਨੂੰ ਸਾਡੇ ਗ੍ਰੰਥਾਂ ਨੇ ਦੱਸਿਆ ਕਿ ਹਰ ਦਿਨ ਮਨੁੱਖ ਨਵਾਂ ਹੈ, ਕੱਲ੍ਹ ਵਾਲਾ ਨਹੀਂ ਹੈ।
ਜੀ ਸਰ, ਚਲੋ, ਬਹੁਤ ਬਹੁਤ
ਜਿਹੜਾ ਸੌਣ ਤੋਂ ਬਾਅਦ ਜਦੋਂ ਜਿਹੜਾ ਨਵਾਂ ਉੱਠਦਾ, ਉਹ ਨਵੀਂ ਸੋਚ, ਨਵੇਂ ਵਿਜ਼ਨ ਨਾਲ ਆਉਂਦਾ ਜੀ।
ਸਾਹਿਬ ਜੀ, ਤੁਹਾਡੇ ਗਿਆਨ ਨਾਲ ਸਾਡਾ ਵੀ ਜੀਵਨ ਅੱਛਾ ਹੋ ਰਿਹਾ ਦੇਖੋ।
ਤੇ ਸਰ, ਇਸ ਵਾਰ ਦੀ ਐਮਬ੍ਰੋਇਡਰੀ ਦੇ ਵਿੱਚ ਕੀ ਨਵੀਂ ਚੀਜ਼ਾਂ?
ਨਵੀਂ ਚੀਜ਼ twin beads, twin sequence with high speed machines, more production, more quality, more competitive prices.
ਜੀ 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 ਜੀ
ਹਰ ਚੀਜ਼ ਨੂੰ ਪੈਰਲਲ ਲੈ ਕੇ ਚੱਲਦੀ ਵੀ ਹੈ ਇੰਡਸਟਰੀ, ਤੇ ਅਸੀਂ ਇੰਡਸਟਰੀ ਨੂੰ ਸਾਰੀਆਂ ਚੀਜ਼ਾਂ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰ ਹਾਂਜੀ।
ਜੀ, ਠੀਕ ਹੈ। So thank you sir. Live ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਦਾ ਮਾਹੌਲ ਹੈ ਇਸ ਵੇਲੇ ਦੀਆਂ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗੱਲਬਾਤ ਕਰਦੇ ਹਾਂ, ਸੋ ਦਿਖਾ ਸਕਦੇ ਹਾਂ ਕਿ ਕਿੱਦਾਂ ਦਾ ਮਾਹੌਲ ਹੈ। ਸਰ, ਕੀ ਕਹਿਣਾ ਚਾਹੋਗੇ ਸਰ?
ਸਰ, ਬਹੁਤ ਹੀ ਵਧੀਆ ਮਾਹੌਲ ਹੈ ਔਰ ਪੂਰਾ ਐਨ ਐਂਥੂਸੀਆਸਟਿਕ ਔਰ
ਐਂ ਲੱਗਦਾ ਅੱਜ ਸਿਰਫ nav pankaj ਦੇ ਸਟਾਲ ਤੇ ਲੋਕ ਗੁਲਾਬ ਜਾਮਣਾ ਖਾਣ ਆ ਰਹੇ ਆ, ਪਕੌੜੇ ਖਾਣ ਆ ਰਹੇ ਆ, ਪਤਾ ਲੱਗ ਰਿਹਾ ਕਿ ਅੱਜ
ਔਰ ਸਰ, ਗੁਲਾਬ ਜਾਮਨਾ ਪਕੌੜੇ ਤਾਂ ਚੱਲਦੇ ਹੀ ਰਹਿਣੇ, ਨਾਲ ਮਸ਼ੀਨਾਂ ਵੀ ਦੇਖ ਕੇ ਜਾ ਰਹੇ ਆ, ਆਰਡਰ ਵੀ ਨਾਲ ਆ ਰਹੇ ਆ।
ਉਹ ਤਾਂ ਆਬਵੀਅਸ ਹੈ।
ਸਰ, ਹਰ ਚੀਜ਼ ਖੁੱਲੀ ਹੈ ਉਹ 'ਚ ਕੋਈ-
ਬਿਲਕੁਲ ਬਿਲਕੁਲ, ਜਿਹੜਾ ਖਾਏਗਾ ਉਹਨੂੰ ਉਹਨੂੰ ਲੱਗਦਾ ਆਰਡਰ ਵੀ ਦੇ ਕੇ ਜਾਣਾ ਪਊਗਾ, ਭਾਈ ਜੈਨੀਆਂ ਨੇ ਸੇਵਾ ਕਰਤੀ ਹੈ ਜੀ।
ਉਹ ਤਾਂ ਪਹਿਲਾਂ ਬਿ- ਬਿ- ਬਿਲਕੁਲ ਸਰ, ਹਰ ਚੀਜ਼ ਹਰ ਚੀਜ਼ ਵਧੀਆ।
ਸੋ ਕੀ ਕੀ ਸਰ, ਹਰ ਵਾਰੀ ਸਾਨੂੰ ਲੱਗਦਾ ਲੈ ਬਾਊ ਉਹੀ ਵਾਲੀ ਬੀ ਐਲ ਐਲ ਲਿਖ ਕੇ ਉਹੀ ਮਸ਼ੀਨ ਲਾ ਦਿੰਦਾ, ਉਹੀ ਚੀਜ਼ ਦਿਖਾ ਦਿੰਦਾ, ਉਹੀ ਫੋਟੋ ਖਿਚਾ ਲੈਂਦਾ, ਤੇ ਨਵਾਂ ਕੀ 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 ਹੁੰਦਾ ਹੈ?
ਹਾਈ ਸਪੀਡ ਹੈ ਸਭ ਤੋਂ ਪਹਿਲਾਂ, ਅਪਡੇਟਡ ਟੈਕਨੋਲੋਜੀ ਹੈ, ਬ੍ਰੈਂਡ ਨਿਊ ਸਿਸਟਮ ਹੈ ਸਾਰੇ। ਮਤਲਬ ਕੋ- ਕੋਈ ਵੀ ਸੈਕਿੰਡ ਹੈਂਡ, ਕੋਈ ਪੁਰਾਣੀ, ਕੋਈ ਕਾਪੀ, ਕੋਈ ਚੀਜ਼ ਨਹੀਂ ਇਹਦੇ 'ਚ ਇਸਤੇਮਾਲ ਕਰੀਦੀ ਸਭ ਤੋਂ ਪਹਿਲਾਂ। ਉਸ ਤੋਂ ਬਾਅਦ ਅਪਡੇਟਡ ਲੇਟੈਸਟ ਵਰਜ਼ਨਾਂ ਦੇ ਵਿੱਚ ਜਾਈਦਾ, ਟਵਿਨ ਬੀਡਸ, ਟਵਿਨ ਬੀਡਸ ਔਰ ਟਵਿਨ ਸੀਕੁਐਂਸ, ਜੋ ਬੈਸਟ ਟੈਕਨੋਲੋਜੀ ਔਰ ਜੋ ਮਾਰਕੀਟ ਦਾ ਲੇਟੈਸਟ ਫੈਸ਼ਨ, ਲੇਡੀਜ਼ ਦਾ ਫੈਸ਼ਨ ਸਭ ਤੋਂ ਬੈਸਟ ਜੋ ਚੱਲਣਾ ਵਾ।
ਹਾਂ, ਬੰਦਾ ਕਿਸੇ ਹੋਰ ਨੂੰ ਮਨਾਵੇ ਨਾ ਮਨਾਵੇ, ਲੇਡੀਜ਼ ਨੂੰ ਜ਼ਰੂਰ ਮਨਾ ਪੈਂਦਾ ਹੀ ਹੈ।
ਹਾਂ, ਔਰ ਸਭ ਜੋ ਨਵਾਂ ਜੋ ਲੇਡੀਜ਼ ਨੂੰ ਮਨਾਉਣਾ ਪੈਂਦਾ। ਜਿੰਨੇ ਜਿੰਨੇ ਲੇਡੀਜ਼ ਮਨਾ ਲਈਆਂ, ਉਹਦੇ ਲਈ ਦੇਵੀਆਂ ਰਾਜੀ ਹੋ ਗਈਆਂ।
ਬਿਲਕੁਲ ਠੀਕ ਹੈ, ਤੇ ਲక్ష్ਮੀ ਵੀ ਨਾਲ, ਸਰਸਵਤੀ ਵੀ ਨਾਲ।
ਤੇ ਉਹ ਜੇ ਸਰਸਵਤੀ ਵੀ ਨਾਲ, ਲਕਸ਼ਮੀ ਵੀ ਨਾਲ ਤੇ ਮ- ਅ- ਸਾਰੇ ਨਾਲ, ਤੇ ਉਸ ਉਹ ਸਦਾ ਹੀ ਖੁਸ਼।
ਬਿਲਕੁਲ ਠੀਕ ਹੈ। ਸੋ ਬਿਲਕੁਲ ਠੀਕ ਹੈ। ਤੇ ਸਰ, ਇਸ ਵਾਰੀ ਜਿਹੜਾ ਹੁਣ ਇਸ ਟਾਈਮ ਲੇਟੈਸਟ ਟ੍ਰੈਂਡ ਫੈਸ਼ਨ ਦਾ ਹੈ ਜਾਂ ਮਾਸ ਪ੍ਰੋਡਕਸ਼ਨ ਦਾ?
ਹਰ ਜਗ੍ਹਾ ਆਪ- ਚੀਜ਼ ਆਪਣੀ ਥਾਂ ਦੇ ਉੱਤੇ ਹੈ। ਫੈਸ਼ਨ ਫੈਸ਼ਨ ਦੀ ਥਾਂ ਦੇ ਉੱਤੇ ਹੈ। ਫੈਸ਼ਨ ਨੇ ਲੇਡੀਜ਼ ਦੇ ਨਾਲ ਸਦਾ ਹੀ ਚੱਲਣਾ ਹੈ ਤੇ ਮਾਸ ਪ੍ਰੋਡਕਸ਼ਨ ਤਾਂ ਚਾਹੀਦੀ ਹੋਈ ਚਾਹੀਦੀ ਹੈ।
ਜੀ
ਮਾਸ ਪ੍ਰੋਡਕਸ਼ਨ ਨਾਲ ਹੀ
ਠੀਕ ਹੈ, ਆਰ ਓ ਆਈ ਨਿਕਲਦੀ ਹੈ, ਆਹੋ, ਕੈਪੀਟਲ ਇਨਵੈਸਟਮੈਂਟ ਉੱਥੋਂ ਹੀ ਕਵਰ ਹੋਣੀ ਹੈ ਜੀ।
ਰਿਜ਼ਲਟ ਸਹੀ ਨਿਕਲਨੇ ਆ, ਕਿਉਂਕਿ ਮਾਰਜਨ ਜ਼ਿਆਦਾ ਉੱਥੇ ਉੱਥੇ ਕਵਰ ਹੁੰਦੀ ਹੈ। ਮਾਰਜਨ ਜ਼ਿਆਦਾ ਲੰਬੇ ਰੱਖੋਗੇ ਤਾਂ ਰੇਟ ਵਧਣ ਤੇ ਫਿਰ ਮਾਰਕੀਟ ਘਟਦੀ ਹੈ, ਮਾਰਕੀਟ ਘਟਦੀ ਹੈ।
ਬਿਲਕੁਲ ਠੀਕ ਹੈ। Thank you, thank you sir, thank you. So live ਤਸਵੀਰਾਂ ਇਸ ਵੇਲੇ ਦੀਆਂ nav pankaj ਦੇ ਸਟਾਲ ਤੋਂ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਦਾ ਮਾਹੌਲ ਹੈ ਔਰ ਲੋਕ ਕਿਸ ਹਿਸਾਬ ਨਾਲ ਜਿਹੜਾ ਉਮੜ ਕੇ ਉਤਰੇ ਨੇ ਜਿਹੜਾ ਟੈਕਨੋਲੋਜੀ ਨਾਲ ਅਪਗ੍ਰੇਡ ਹੋਣ ਲਈ।
Thank thank you sir.
ਸੋ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਦੀਆਂ। ਸੋ ਇਹ ਸੀ ਫਿਲਹਾਲ ਇਸ ਵੇਲੇ ਦਾ ਅਪਡੇਟ, ਫਿਰ ਤੁਹਾਡੇ ਨਾਲ ਜੁੜਾਂਗੇ, ਦੇਖਦੇ ਰਹੋ, ਬਨੇ ਰਹੋ Jan Hetaishi। ਧੰਨਵਾਦ।